ਕੈਲਗਰੀ ਦੇ ਵਿੱਚ ਖਰਾਬ ਮੌਸਮ, ਤਿਲਕਦੀਆਂ ਸੜਕਾਂ ਤੇ ਅੱਧੀ ਰਾਤ ਦਾ ਸਮਾਂ, ਇਹ ਸਾਰੀਆਂ ਚੁਣੌਤੀਆਂ ਉਸ ਵੇਲੇ ਹੋਰ ਵੀ ਗੰਭੀਰ ਹੋ ਗਈਆਂ ਜਦੋਂ ਕੈਬ ਡਰਾਈਵਰ ਹਰਦੀਪ ਸਿੰਘ ਤੂਰ ਦੀ ਗੱਡੀ ਦੀ ਪਿਛਲੇ ਸੀਟ ਉੱਤੇ ਜ਼ਿੰਦਗੀ ਅਤੇ ਮੌਤ ਦੀ ਦੌੜ ਚੱਲ ਰਹੀ ਸੀ। ਪਿਛਲੇ ਐਤਵਾਰ ਅੱਧੀ ਰਾਤ ਤੋਂ ਕੁਝ ਹੀ ਬਾਅਦ ਹਰਦੀਪ ਸਿੰਘ ਤੂਰ ਨੇ ਕੈਲਗਰੀ ਵਿੱਚ ਆਪਣੀ ਚੈਕਰ ਕੈਬ ਦੇ ਲਈ ਇੱਕ ਆਮ ਜਿਹਾ ਕਾਲ ਸਵੀਕਾਰ ਕੀਤਾ, ਪਰ ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਉਸ ਦੀ ਜ਼ਿੰਦਗੀ ਦੀ ਸਭ ਤੋਂ ਯਾਦਗਾਰ ਸਵਾਰੀ ਸਾਬਤ ਹੋਵੇਗੀ। ਜਦੋਂ ਉਹ ਮੌਕੇ ਉੱਤੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਇੱਕ ਗਰਭਵਤੀ ਔਰਤ ਦਰਦ ਵਿੱਚ ਹੈ ਅਤੇ ਉਸ ਦਾ ਸਾਥੀ ਉਸ ਨੂੰ ਕੈਬ ਦੇ ਵਿੱਚ ਬਿਠਾਉਣ ਦੇ ਵਿੱਚ ਮਦਦ ਕਰ ਰਿਹਾ ਤੇ ਦੋਵਾਂ ਨੇ ਦੱਸਿਆ ਕਿ ਐਮਰਜੈਂਸੀ ਹੈ ਤੇ ਉਹਨਾਂ ਨੂੰ ਤੁਰੰਤ ਹਸਪਤਾਲ ਪਹੁੰਚਣਾ ਹੈ। ਤੂਰ ਨੇ ਦੱਸਿਆ ਕਿ ਪਹਿਲਾਂ ਉਸ ਦਾ ਮਨ ਐਂਬੂਲੈਂਸ ਬੁਲਾਉਣ ਦਾ ਸੀ, ਪਰ ਮੌਸਮ ਦੀ ਗੰਭੀਰਤਾ ਤੇ ਔਰਤ ਦੀ ਹਾਲਤ ਨੂੰ ਵੇਖਦਿਆਂ ਉਸਨੇ ਫੈਸਲਾ ਕੀਤਾ ਕਿ ਸਮਾਂ ਬਰਬਾਦ ਕੀਤੇ ਬਿਨਾਂ ਖੁਦ ਹੀ ਹਸਪਤਾਲ ਲੈ ਕੇ ਜਾਣਾ ਹੀ ਸਭ ਤੋਂ ਵਧੀਆ ਵਿਕਲਪ ਹੈ। ਬਰਫੀਲੇ ਤੂਫਾਨ ਕਾਰਨ ਸੜਕਾਂ ਫਿਸਲਣ ਵਾਲੀਆਂ ਸਨ, ਇਸ ਲਈ ਉਹ ਬਹੁਤ ਹੌਲੀ ਅਤੇ ਸਾਵਧਾਨੀ ਦੇ ਨਾਲ ਗੱਡੀ ਚਲਾ ਰਿਹਾ ਸੀ। ਪੇਟਲ ਲੋਹੀਟ ਸੈਂਟਰ ਤੱਕ ਪਹੁੰਚਣ ਦੇ ਵਿੱਚ ਲਗਭਗ ਅੱਧਾ ਘੰਟਾ ਲੱਗਿਆ। ਅੱਧਾ ਘੰਟਾ ਜੋ ਤੂਰ ਦੇ ਲਈ ਜ਼ਿੰਦਗੀ ਦੇ ਸਭ ਤੋਂ ਲੰਬੇ 30 ਮਿੰਟ ਸਨ। ਉਸਨੇ ਕਿਹਾ ਕਿ ਹਰ ਲਾਲ ਬੱਤੀ ਉੱਤੇ ਪਹੁੰਚ ਕੇ ਉਸ ਦਾ ਦਿਲ ਡੁੱਬ ਜਾਂਦਾ ਸੀ। ਉਸ ਨੂੰ ਮਹਿਸੂਸ ਹੋ ਰਿਹਾ ਸੀ ਕਿ ਹਰ ਸਕਿੰਟ ਕੀਮਤੀ ਹੈ ਅਤੇ ਪਿਛਲੀ ਸੀਟ ਉੱਤੇ ਬੈਠੀ ਮਾਂ ਅਤੇ ਅਜੰਮੇ ਬੱਚੇ ਦੀ ਜਾਨ ਦਾਅ ਤੇ ਲੱਗੀ ਹੋਈ ਹੈ।